ਲਓ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ welcome ਹੈ ਜੀ ਸਾਡੇ ਸ਼ੋਅ travel masti ਦੇ ਵਿੱਚ। ਤੇ ਅੱਜ ਤੁਹਾਨੂੰ ਮਜ਼ੇ ਨਾਲ ਘੁਮਾਉਣ ਆਇਆ ਹੋਇਆ ਜੀ ਮੈਂ ਸਰਾਭਾ ਨਗਰ ਦੀ ਮਾਰਕੀਟ ਦੇ ਵਿੱਚ। ਨਜ਼ਾਰਾ ਪੂਰਾ ਆ ਰਿਹਾ, ਸਵਾਲਾਂ ਦੇ ਵਿੱਚ ਮੈਂ ਫਸਾਇਆ ਹੋਇਆ ਲੋਕਾਂ ਨੂੰ। ਹੁਣ ਦੇਖਦੇ ਆਂ ਇਹ ਗੁੰਝਲਦਾਰ ਸਵਾਲਾਂ ਦੇ ਜਵਾਬ ਆਉਂਦੇ ਆ ਕਿ ਨਹੀਂ। ਤੁਸੀਂ ਵੀ ਤੁੱਕਾ ਨਾਲ ਦੀ ਨਾਲ ਲਾਈ ਚੱਲਿਓ, ਲੋਕਾਂ ਤੋਂ ਵੀ ਪੁੱਛਦੇ ਆ। ਆ ਜਾਓ ਮੇਰੇ ਨਾਲ। ਅੱਛਾ ਭਾਈ, ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਮੱਛਰ ਔਰ ਗਰਮੀ ਤੋਂ ਇਲਾਵਾ ਜਿਹੜੀ ਬੰਦੇ ਦਾ ਖੂਨ ਚੂਸਦੀ ਹੈ?
ਬੰਦੇ ਜਨਾਨੀ।
ਨਹੀਂ ਨਹੀਂ, ਸਹੀ ਜਵਾਬ ਕੁਝ ਹੋਰ ਹੈ, ਬਾਅਦ ਚੋਂ ਦੱਸਦੇ ਆ। ਆ ਜਾਓ ਮੇਰੇ ਨਾਲ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬਿਲਕੁਲ ਗਲਤ ਹੈ ਪਰ ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ?
ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ।
ਹਾਂ, ਚੀਜ਼ ਗਲਤ ਹੈ, ਚੰਗੀ ਨਹੀਂ ਲੱਗਦੀ ਆਪਾਂ ਨੂੰ, ਪਰ ਹਰ ਬੰਦਾ ਉਹਨੂੰ ਪੀਣ ਲਈ ਕਹਿੰਦਾ।
ਦਾਰੂ।
ਉਹ ਨਹੀਂ ਯਾਰ, ਕੀ ਹੋ ਗਿਆ ਲੁਧਿਆਣੇ ਵਾਲਿਆਂ ਨੂੰ? ਸਾਰੇ ਇੱਕੋ ਹੀ ਜਵਾਬ ਦੇ ਰਹੇ ਨੇ। ਇਹ ਨਹੀਂ ਹੈਗਾ, ਜਵਾਬ ਕੁਝ ਹੋਰ ਹੈ।
ਕੀ ਹੈ? ਤੁਸੀਂ ਦੱਸ ਦਿਓ।
ਉਹ ਨਹੀਂ, ਮੈਂ ਉਹ ਤੇ ਐਪੀਸੋਡ ਦੇ ਐਂਡ ਤੇ ਦੱਸਾਂਗਾ। ਨਹੀਂ, ਮਤਲਬ ਤੁੱਕਾ ਵੀ ਨਹੀਂ ਲੱਗਿਆ।
ਗਲਤ ਆ, ਪਰ ਪੀਣ ਨੂੰ ਕਹਿੰਦਾ।
ਹਾਂ, ਸਾਰੇ ਹੀ ਕਹਿੰਦੇ ਆ, ਬਜ਼ੁਰਗ, ਬੱਚਾ, ਬੰਦਾ, ਜਨਾਨੀ, ਹਰ ਕਿਸੇ ਨੂੰ ਆਪਾਂ ਇਹ ਕਹਿੰਦੇ ਆ।
ਬੰਦਾ ਹੀ ਕਹਿੰਦਾ, ਜਨਾਨੀ ਨਹੀਂ ਕਹਿੰਦੀ।
ਚਾਹੇ ਕੋਈ ਛੋਟਾ ਬੱਚਾ ਹੋਵੇ, ਆਪਾਂ ਉਹਨੂੰ ਵੀ ਇਹ ਗੱਲ ਕਹੀਦੀ ਆ। ਚੀਜ਼ ਭਾਵੇਂ ਗਲਤ ਹੈ ਪਰ ਆਪਾਂ ਉਹਨੂੰ ਪੀਣ ਲਈ ਕਹਿੰਦੇ ਆ।
ਨਹੀਂ, ਸੌਰੀ ਸਰ।
ਸੌਰੀ, ਕੋਈ ਗੱਲ ਨਹੀਂ ਹੈ, ਆ ਜਾਓ ਫਿਰ ਅੱਗੇ। ਇਹੋ ਜਿਹੀ ਕਿਹੜੀ ਚੀਜ਼ ਹੈ ਸਾਊਥ ਇੰਡੀਆ ਦੇ ਵਿੱਚ, ਉਹਨੂੰ ਚਾਹੇ ਆਪਾਂ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਰਹਿੰਦੀ ਇੱਕ ਸਮਾਨ ਹੈ, ਮਤਲਬ ਉਹ ਸੇਮ ਰਹਿੰਦੀ ਹੈ?
ਨਹੀਂ ਆਈਡੀਆ ਭਾਜੀ।
ਔਖਾ ਪੁੱਛ ਲਿਆ ਮੈਂ ਸਵਾਲ?
ਨਹੀਂ, ਔਖਾ ਤਾਂ ਨਹੀਂ ਹੈ, ਸੌਖਾ ਹੀ ਹੈ, ਪਰ ਸਾਡੇ ਲਈ ਔਖਾ ਬਣ ਗਿਆ ਇਹ।
ਥੋੜਾ ਟ੍ਰਿਕੀ ਹੈ ਨਾ। ਚਲੋ ਕੋਈ ਨਹੀਂ, ਤੁਸੀਂ ਘੁੰਮੋ, ਮੈਂ ਅੱਗੇ ਪੁੱਛਦਾ, ਸ਼ਾਇਦ ਕਿਸੇ ਨੂੰ ਅੱਗੇ ਪਤਾ ਹੋਵੇ ਨਾ।
ਹਾਂ, ਡੈਫੀਨਿਟਲੀ, ਅਗਰ ਪਤਾ ਲੱਗਿਆ ਤਾਂ ਮੈਨੂੰ ਵੀ ਜ਼ਰੂਰ ਦੱਸਿਓ।
अब मैं जरूर ਦੱਸਾਂਗਾ ਭਾਜੀ, जरूर ਦੱਸਾਂਗਾ। गर्मी और मच्छर के अलावा ऐसी कौन सी चीज है जो इंसान का खून चूसती है?
गर्मी और मच्छर के अलावा
कौन सी चीज है जो इंसान का खून चूसती है?
अरे खटमल हो गए।
खटमल? खटमल होगा। नहीं यार, खटमल नहीं, कुछ और है। ਅੱਛਾ ਫਿਰ ਇਹ ਸਵਾਲ ਬੜਾ ਸੌਖਾ ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਮੱਛਰ ਤੇ ਗਰਮੀ ਤੋਂ ਇਲਾਵਾ ਜਿਹੜੀ ਬੰਦੇ ਦਾ ਲਹੂ ਚੂਸਦੀ ਆ?
ਜਨਾਨੀ। ਜਨਾਨੀ।
ਤਿੰਨਾਂ ਚੋਂ ਵਿਆਹਿਆ ਕੌਣ ਆ?
ਦੋਨੋਂ ਨਹੀਂ, ਭਾਈ ਵਿਆਹੇ ਆ।
ਭਾਜੀ ਵਿਆਹੇ ਆ। ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹੋ ਗਏ ਭਾਈ 2 ਸਾਲ।
2 ਸਾਲ ਹੋ ਗਏ। ਵੀਰੇ, ਇੰਨੀ ਛੇਤੀ ਤੁਸੀਂ ਤੰਗ ਹੋ ਗਏ ਆ ਵਿਆਹ ਤੋਂ?
ਭਾਈ ਹੁਣ ਕੀ ਦੱਸੀਏ ਭਾਈ ਹੁਣ।
ਤੰਗ ਤਾਂ ਨਹੀਂ ਹੈਗੇ, ਚਲੋ ਓਦਾਂ ਮਖੌਲ ਕਰਦੇ ਆ।
ਨਹੀਂ, ਮਖੌਲ ਨਹੀਂ, ਇਹ ਮੈਨੂੰ ਲੱਗਦਾ ਉਹਨੇ ਇੱਕ ਹਫ਼ਤੇ ਲਈ ਰੋਟੀ ਪਾਣੀ ਬੰਦ ਹੈ।
ਜਿਹੜਾ ਬੰਦਾ ਕੁਆਰਾ ਉਹਨੇ ਕਿਹਾ ਜਨਾਨੀ।
ਕੁਆਰੇ ਬੰਦੇ ਨੇ ਕਿਹਾ। ਵੀਰੇ, ਇਹੋ ਜਿਹੀਆਂ ਗੱਲਾਂ ਕੈਮਰੇ ਤੇ ਨਹੀਂ ਬੋਲੀ ਦੀਆਂ ਹੁੰਦੀਆਂ ਵੀ ਕਈ ਵੇਲੇ ਵਿਆਹ ਵੀ ਰੁਕ ਜਾਂਦਾ ਹੁੰਦਾ ਬੰਦੇ ਦਾ ਹੈ। ਚਲੋ ਕੋਈ ਗੱਲ ਨਹੀਂ, ਪਰ ਸਹੀ ਜਵਾਬ ਕੁਝ ਹੋਰ ਹੈ। ਉਹ ਕੀ ਹੈ, ਮੈਂ ਥੋੜਾ ਜਿਹਾ ਰੁਕ ਕੇ ਦੱਸਾਂਗਾ। ਮੈਂ ਦੂਜਾ ਸਵਾਲ ਬਾਈ ਦੇ ਕੋਲੋਂ ਪੁੱਛਦਾ, ਸ਼ਾਇਦ ਬਾਈ ਨੂੰ ਪਤਾ ਹੋਵੇ। ਇਹੋ ਜਿਹੀ ਕਿਹੜੀ ਚੀਜ਼ ਹੈ, ਹੁੰਦੀ ਤੇ ਗਲਤ ਹੈ ਪਰ ਫੇਰ ਵੀ ਅਸੀਂ ਸਾਰਿਆਂ ਨੂੰ ਉਹਨੂੰ ਪੀਣ ਲਈ ਕਹਿੰਦੇ ਆ?
ਹੁੰਦੀ ਤਾਂ ਗਲਤ ਆ, ਪੀਣ ਨੂੰ ਕਹਿੰਦੇ ਆ।
ਬਰਾਂਡੀ।
ਉਹ ਨਹੀਂ ਯਾਰ, ਯਾਰ ਇਹ ਕਿਹੋ ਜਿਹੀਆਂ ਗੱਲਾਂ, ਦਵਾਈ ਤਾਂ ਹੁੰਦੀ ਸਹੀ ਚੀਜ਼ ਹੈ, ਇਹ ਪਤਾ ਨਹੀਂ ਵਿੱਚ ਕੀ ਕੀ ਕਹੀ ਜਾਂਦੇ ਨੇ। ਪਰ ਚਲੋ ਇਹਦਾ ਸਹੀ ਜਵਾਬ ਕੀ ਹੈ ਮੈਂ ਬਾਅਦ ਵਿੱਚ ਦੱਸਦਾ, ਆ ਜਾਓ ਮੇਰੇ ਨਾਲ। ਅੱਛਾ ਬਈ, ਇਹ ਦੱਸੋ ਕਿ ਇਹੋ ਜਿਹੀ ਸਾਊਥ ਇੰਡੀਆ 'ਚ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜੀਏ ਚਾਹੇ ਪੁੱਠਾ ਪੜੀਏ ਇੱਕੋ ਜਿਹੀ ਰਹਿੰਦੀ ਹੈ?
ਪਤਾ ਨਹੀਂ ਯਾਰ ਵੀਰੇ ਯਾਰ।
ਕੋਈ ਤੁੱਕਾ ਤੱਕਾ ਲਾਓ।
ਤੁੱਕਾ ਲਾਉਣ ਜੋਗੇ ਹੈ ਹੀ ਨਹੀਂ ਆਪਾਂ, ਪੜ੍ਹਿਆ ਲਿਖਿਆ ਮੁੰਡਾ ਵਾ।
ਆ ਲੈ ਬਈ, ਪੜਿਆ ਲਿਖਿਆ ਬਾਈ ਆ ਗਿਆ। ਪੜ੍ਹੇ ਲਿਖੇ ਬਾਈ ਨੂੰ ਸਵਾਲ ਪੁੱਛਦੇ ਹਾਂ, ਸ਼ਾਇਦ ਬਾਈ ਨੂੰ ਜਵਾਬ ਪਤਾ ਹੋਵੇ। ਅੱਛਾ ਬਾਈ, ਇਹ ਦੱਸੋ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੁੰਦੀ ਗਲਤ ਹੈ ਪਰ ਫਿਰ ਵੀ ਅਸੀਂ ਉਹਨੂੰ ਪੀਣ ਲਈ ਕਹਿੰਦੇ ਆ, ਚਾਹੇ ਕੋਈ ਲੇਡੀਜ਼ ਹੋਣ, ਜੈਂਟਸ ਹੋਣ, ਬੱਚੇ ਹੋਣ, ਛੋਟੇ ਛੋਟੇ ਬੱਚਾ ਵੀ ਹੋਵੇ, ਵੱਡੇ ਤੋਂ ਵੱਡਾ ਬਜ਼ੁਰਗ ਵੀ ਹੋਵੇ, ਅਸੀਂ ਉਹਨੂੰ ਉਹ ਚੀਜ਼ ਪੀਣ ਲਈ ਕਹਿੰਦੇ ਹਾਂ, ਹੁੰਦੀ ਚੀਜ਼ ਉਹ ਗਲਤ ਹੈ।
ਉਹ ਪੈਗ ਹੀ ਹੈਗਾ ਹੋਰ ਤਾਂ।
ਉਹ ਨਹੀਂ ਨਹੀਂ, ਆਪਾਂ ਯਾਰ ਲੈ ਬੱਚਿਆਂ ਨੂੰ ਕਦ ਕਹਿੰਦੇ ਆ ਪੀਣ ਨੂੰ? ਗੱਲ ਪੂਰੀ ਸੁਣੀ ਦੀ ਹੁੰਦੀ ਹੈ।
ਇਹ ਤਾਂ ਹੁਣ ਕੀ ਕਹਿ ਸਕਦੇ।
ਕੀ ਕਹਿ ਸਕਦੇ ਆ, ਚੱਲ ਕੋਈ ਗੱਲ ਨਹੀਂ। ਮੈਨੂੰ ਲੱਗਦਾ ਜ਼ਿਆਦਾ ਔਖਾ ਸਵਾਲ ਪੁੱਛ ਲਿਆ ਯਾਰ, ਕਿਸੇ ਨੂੰ ਇਹਦਾ ਜਵਾਬ ਹੀ ਨਹੀਂ ਪਤਾ ਲੱਗਣ ਡਿਆ। ਆ ਇੱਧਰ ਭਾਈ ਸਾਹਿਬ ਉਹਨਾਂ ਨੂੰ ਵੀ ਇੱਕ ਸਵਾਲ ਪੁੱਛਦੇ ਆ, ਆ ਜਾਓ ਇੱਧਰ ਜਰਾ।
ਉਹਨਾਂ ਨੂੰ ਪੁੱਛ ਲੈ ਮੈਂ ਤਾਂ।
ਆ ਜਾਓ ਬਾਈ, ਲੈ ਕੋਈ ਗੱਲ ਨਹੀਂ ਆ। ਬਾਈ ਹੁਣੀ ਕਹਿੰਦੇ ਕਿ ਬਾਈ ਨੂੰ ਕੁਝ ਮੱਝਾਂ ਬਾਰੇ ਪੁੱਛ ਲਓ ਹੈ। ਚਲ ਮੱਝਾਂ ਬਾਰੇ ਚੱਲ ਸਵਾਲ ਪੁੱਛਦੇ, ਸ਼ਾਇਦ ਤੁਹਾਨੂੰ ਜਵਾਬ ਪਤਾ ਹੋਵੇ ਕਿ ਗਰਮੀ ਤੇ ਮੱਛਰ ਇਹਨਾਂ ਦੋਨਾਂ ਤੋਂ ਇਲਾਵਾ ਇਹੋ ਜਿਹੀ ਤੀਜੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਲਹੂ ਚੂਸਦੀ ਆ? ਨਹੀਂ, ਤੁਸੀਂ ਹੱਸ ਪਏ, ਜਵਾਬ ਨਹੀਂ ਦਿੱਤਾ। ਤੁਹਾਡੇ ਹਾਸੇ 'ਚ ਮੈਨੂੰ ਜਵਾਬ ਦੇ ਦਿੱਤਾ।
ਉਹ ਤਾਂ ਮੱਖ ਵੀ ਹੈਗੀ ਐ ਤਾਂ ਉਹ ਵੀ ਚੂਸਦੀ ਐ।
ਲੈ, ਮੱਖ ਵੀ ਖੂਨ ਚੂਸਦੀ ਹੈ, ਪਰ ਨਹੀਂ, ਸਹੀ ਜਵਾਬ ਕੁਝ ਹੋਰ ਹੈ। ਪਰ ਅੱਧਾ ਲੁਧਿਆਣਾ ਯਾਰ ਜਨਾਨੀ ਪਿੱਛੇ ਪਿਆ ਹੋਇਆ ਵੀ ਜਨਾਨੀ ਬੰਦੇ ਦਾ ਖੂਨ ਚੂਸਦੀ ਹੈ, ਪਰ ਸਹੀ ਜਵਾਬ ਕੀ ਹੈ ਮੈਂ ਐਪੀਸੋਡ ਦੇ ਐਂਡ ਤੇ ਦੱਸਦਾ। ਹਾਂਜੀ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ।
ਤੂੰ ਤਾਂ ਯਾਰ ਆਉਂਦੇ ਆਉਂਦੇ ਇੱਕਦਮ ਬ੍ਰੇਕ ਮਾਰਤੀ, ਕੀ ਗੱਲ ਹੋ ਗਈ?
ਕੁਛ ਨਹੀਂ ਵੀਰੇ।
ਅੱਛਾ ਅੱਛਾ ਬਾਈ, ਇਹ ਦੱਸੋ ਕਿ ਇਹ ਸਾਊਥ ਇੰਡੀਆ 'ਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਚਾਹੇ ਸਿੱਧੀ ਪੜੀਏ ਚਾਹੇ ਪੁੱਠੀ ਪੜੀਏ ਇੱਕੋ ਜਿਹੀ ਰਹਿੰਦੀ ਹੈ?
ਨਾ ਵੀਰੇ, ਇਹਦਾ ਪਤਾ ਨਹੀਂ ਯਾਰ।
ਇਹਦਾ ਨਹੀਂ ਪਤਾ?
ਨਾ ਭਰਾਵਾ।
ਹੋਰ ਕਿਹਦਾ ਪਤਾ ਫਿਰ? ਚੱਲ ਕੋਈ ਗੱਲ ਨਹੀਂ, ਅੱਗੇ ਪੁੱਛਦੇ ਆ ਫਿਰ, ਆ ਜਾਓ। ਅੱਛਾ ਬਈ, ਇਹ ਦੱਸ ਵੀ ਇਹ ਸਾਊਥ ਇੰਡੀਆ 'ਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ ਉਹ ਇੱਕ ਸਮਾਨ ਰਹਿੰਦੀ ਹੈ?
ਸਾਨੂੰ ਨਹੀਂ ਪਤਾ ਜੀ।
ਨਹੀਂ ਪਤਾ? ਕੋਈ ਤੁੱਕਾ ਵੀ ਨਹੀਂ?
ਤੁੱਕਾ ਵੀ।
ਕੋਈ ਆਈਡੀਆ ਵੀ ਨਹੀਂ? ਕੋਈ ਗੱਲ ਨਹੀਂ, ਲੁਧਿਆਣੇ ਦੇ ਵਿੱਚ ਹੋਰ ਬਥੇਰੇ ਬੰਦੇ ਨੇ, ਆਪਾਂ ਉਹਨਾਂ ਨੂੰ ਪੁੱਛਦੇ ਹਾਂ। ਆ ਜਾਓ। ਗਰਮੀ ਤੇ ਮੱਛਰ ਤੋਂ ਇਲਾਵਾ ਇਹੋ ਜਿਹੀ ਤੀਜੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਲਹੂ ਚੂਸਦੀ ਆ? ਕੀ ਹੋ ਗਿਆ?
ਨਹੀਂ, ਆਪਣੀ ਵਾਲੀ ਨਹੀਂ ਚੂਸਦੀ ਬਿਲਕੁਲ ਵੀ।
ਬਾਈ ਨੇ ਸਿਰਫ ਆਪਣੇ ਆਪ ਨੂੰ ਯਾਨੀ ਕਿ ਸੱਚਾ ਦਿਖਾਉਣ ਦੇ ਲਈ ਇਹ ਗੱਲ ਕਹਿ ਤਾਂ ਦਿੱਤੀ ਹੈ ਕੈਮਰੇ ਤੇ। ਮੈਂ ਆਫ the camera ਜ਼ਰੂਰ ਪੁੱਛੂੰਗਾ ਇਹ ਗੱਲ, ਪਰ ਹਾਂ, ਇਹ ਬਹੁਤ ਲੋਕੀ ਇਹੀ ਗੱਲ ਕਹਿ ਰਹੇ ਆ ਕਿ ਜਨਾਨੀ ਬੰਦੇ ਦਾ ਖੂਨ ਚੂਸਦੀ ਆ, ਪਰ ਇਹ ਸਹੀ ਜਵਾਬ ਨਹੀਂਗਾ, ਸਹੀ ਜਵਾਬ ਕੁਝ ਹੋਰ ਹੈ। ਇਹ ਵੀ ਮੈਂ ਤੁਹਾਨੂੰ ਹਿੰਟ ਦੇ ਦਿੰਦਾ।
ਦੱਸੋ, ਹਿੰਟ ਤਾਂ ਦਿਓ।
ਇਹੀ ਹਿੰਟ ਹੈ ਵੀ ਜਨਾਨੀ ਨਹੀਂ ਹੈ ਜੋ ਤੁਹਾਡੇ ਵੀ ਦਿਮਾਗ 'ਚ ਆਇਆ ਸੀ।
ਨਹੀਂ ਨਹੀਂ।
ਜ਼ਿੰਦਗੀ ਦਾ ਮੱਛਰ ਹੀ ਹੈ, ਨਹੀਂ ਪਤਾ।
ਨਹੀਂ ਪਤਾ ਹੈ? ਨਹੀਂ ਪਤਾ। ਚਲੋ ਕੋਈ ਗੱਲ ਨਹੀਂ, ਮੈਂ ਐਪੀਸੋਡ ਦੇ ਐਂਡ ਤੇ ਦੱਸਦਾ, ਤੁਸੀਂ ਜਦ ਤੱਕ ਘੁੰਮੋ, ਮੈਂ ਵਾਪਸੀ ਤੇ ਤੁਹਾਨੂੰ ਦੱਸਦਾ। ਅੱਜ ਦੱਖਣੀ ਭਾਰਤ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਆ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਇੱਕੋ ਜਿਹੀ ਰਹਿੰਦੀ ਹੈ?
ਇਹ ਤਾਂ ਕੋਈ ਸਮਝ ਨਹੀਂ ਆ ਰਹੀ ਕੀ ਹੈ।
ਸਮਝ ਨਹੀਂ ਆ ਰਹੀ? ਇਹ ਔਖਾ ਪੁੱਛ ਲਿਆ ਮੈਂ ਸਵਾਲ ਨਾ, ਤਜਰਬੇ ਤੋਂ ਵੀ ਬਾਹਰ ਦਾ ਆ ਗਿਆ ਹੈ।
ਹਾਂ, ਬਾਹਰਲਾ ਇਹਦਾ ਪੁੱਠੀ ਦੋ, ਇਹਦਾ ਹੁਣ ਜੇ ਕਹਿਣ ਨੂੰ ਤਾਂ ਸਾਲਾ ਅਸ਼ਲੀਲ ਜਿਹਾ ਸ਼ਬਦ ਹੋ ਜਾਂਦਾ, ਫਿਰ ਕਹਿਣਾ ਨਹੀਂ ਚਾਹੀਦਾ।
ਹਾਂ, ਕਹਿਣਾ ਨਹੀਂ ਚਾਹੀਦਾ। ਚਲੋ ਕੋਈ ਗੱਲ ਨਹੀਂ, ਆਓ ਫਿਰ ਆਪਾਂ ਅੱਗੇ ਚੱਲਦੇ ਹਾਂ, ਸ਼ਾਇਦ ਅੱਗੇ ਕਿਸੇ ਨੂੰ ਪਤਾ ਹੋਵੇ ਨਾ, ਟਰਾਈ ਕਰ ਲੈਂਦੇ ਹਾਂ, ਅੱਗੇ ਜਾ ਕੇ ਪੁੱਛ ਲੈਂਦੇ ਹਾਂ।
ਅੱਛਾ, ਇਹਦਾ ਸਵਾਲ ਦਾ ਜਵਾਬ ਪੁੱਛਦੇ ਫਿਰਦੇ।
ਅੱਜ ਜਵਾਬ ਪੁੱਛਦੇ ਫਿਰਦੇ ਹਾਂ ਜੀ।
ਅੱਛਾ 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 ਅੱਛਾ।
ਇਹ ਸਾਨੂੰ ਪੂਰੇ ਲੁਧਿਆਣੇ 'ਚ ਨਹੀਂ ਮਿਲਿਆ, ਚਲੋ ਦੇਖਦੇ ਹਾਂ ਸ਼ਾਇਦ ਅੱਗੋਂ ਮਿਲ ਜਾਵੇ। ਅੱਛਾ ਭਾਜੀ, ਇਹ ਦੱਸੋ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਇੱਕੋ ਸਮਾਨ ਹੈ?
ਨਹੀਂ ਪਤਾ। ਨਹੀਂ ਪਤਾ।
ਕੋਈ ਤੁੱਕਾ ਵੀ ਨਹੀਂ? ਨਹੀਂ ਪਤਾ। ਚਲੋ ਕੋਈ ਨਹੀਂ, ਆਜੋ ਅੱਗੇ ਪੁੱਛੀਏ ਕਿ ਗਰਮੀ ਤੇ ਮੱਛਰ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਲਹੂ ਚੂਸਦੀ ਆ?
ਬਈ ਡਿਪੈਂਡ ਕਰਦਾ ਵੀ ਤੁਸੀਂ ਕਿਹੜੀ ਚੀਜ਼ ਨੂੰ ਜ਼ਿਆਦਾ ਮੰਨਦੇ ਹੋ।
ਅੱਛਾ, ਕਿਵੇਂ ਜੀ?
ਜਿਵੇਂ ਹੁਣ ਕਈ ਵਾਰੀ ਬੰਦਾ ਆਪਦੀ ਸਗੀ ਤੋਂ ਬੜਾ ਡਰਦਾ ਹੁੰਦਾ, ਉਹ ਵੀ ਇਸੇ ਚੀਜ਼ 'ਚ ਮੰਨਿਆ।
ਅੱਛਾ,
ਬਾਕੀ
ਬੰਦਾ ਆਪਦੀ ਸਗੀ ਤੋਂ ਬਾਹਲਾ ਡਰਦਾ ਹੁੰਦਾ। ਇਹ ਚੀਜ਼ ਇੱਕ ਤੁਸੀਂ ਕਾਪੀ ਪੈਨ ਚੱਕ ਕੇ ਨੋਟ ਕਰ ਲਓ ਹੈ। ਇਹ ਹਰ ਦੂਜੀ।
ਬਾਈ ਕਹਿਣਾ ਫਿਰ ਬਾਈ ਇੱਕੋ ਹੀ ਪੁੱਛੀ ਤੁਸੀਂ।
ਅੱਛਾ, ਇਹ ਇੱਕੋ ਹੀ ਆ,
ਇੱਕੋ ਬਹੁਤੇ ਨਾਲ ਦੀ ਹੈ।
ਇੱਕੋ ਹੀ ਬਹੁਤੇ ਨਾਲ ਦੀ ਆ। ਚਲੋ ਕੋਈ ਨਹੀਂ, ਇਹਦਾ ਸਹੀ ਜਵਾਬ ਤਾਂ ਨਹੀਂ ਮਿਲਿਆ, ਪਰ ਬਾਈ ਨੇ ਇੱਕ ਚੀਜ਼ ਦੱਸਤੀ ਆ ਵੀ ਆਪਣੀ ਸਗੀ ਤੋਂ ਬੰਦਾ ਬਾਹਲਾ ਡਰਦਾ ਹੈ, ਉਹ ਬਹੁਤ ਬਾਹਲਾ ਖੂਨ ਚੂਸਦੀ ਹੈ। ਹੁਣ ਬਾਈ ਦੀ ਜਿਹੜੀ ਵੀ ਸਗੀ ਹੋਏਗੀ, ਧਿਆਨ ਨਾਲ ਸੁਣ ਲਓ ਬਾਈ ਕੀ ਕਹਿ ਰਿਹਾ ਹੈ। ਇੱਧਰ ਬਾਈ ਉਹਨਾਂ ਨੂੰ ਪੁੱਛਦੇ ਆ ਸਵਾਲ ਅਗਲਾ ਆਪਣਾ। ਬਾਈ ਇਹ ਦੱਸੋ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ, ਇੱਕੋ ਸਮਾਨ ਹੈ ਉਹ?
ਮੈਨੂੰ ਪਤਾ ਹੀ ਨਹੀਂ ਹੈਗਾ ਯਾਰ।
ਕੋਈ ਤੁੱਕਾ ਧੱਕਾ ਹੀ ਲਾਉਂਦਾ ਬੰਦਾ, ਜਿੱਦਾਂ ਤੁਹਾਡੇ ਨਾਲ ਦੇ ਨੇ ਤੁੱਕਾ ਲਾਇਆ ਸੀ।
ਮੈਂ ਹੈਗਾ ਹੀ ਨਹੀਂ ਬਾਈ ਇੱਥੋਂ।
ਇੱਥੋਂ ਹੈ ਹੀ ਨਹੀਂ, ਫਿਰ ਕਿਹੜੀ ਜਗ੍ਹਾ ਤੋਂ?
ਨਾ, ਮੈਂ ਬਾਹਰੋਂ ਆ ਬਾਈ।
ਬਾਹਰੋਂ ਆ। ਚਲੋ ਕੋਈ ਗੱਲ ਨਹੀਂ। ਅੱਜ ਮੈਂ ਚਾਰ ਡਿਫਰੈਂਟ ਡਿਫਰੈਂਟ ਜਿਹੇ ਸਵਾਲ ਪੁੱਛੇ ਸੀ ਜਿਹੜੇ ਵਾਲੇ ਘੈਂਟ ਸੀਗੇ। ਮੈਂ ਪਹਿਲਾ ਸਵਾਲ ਪੁੱਛਿਆ ਸੀਗਾ ਜਿਹਦਾ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਤੁੱਕਾ ਲਾਇਆ ਔਰ ਸਾਰਿਆਂ ਦਾ ਤੁੱਕਾ ਇੱਕੋ ਜਿਹਾ ਹੀ ਸੀਗਾ। ਸਵਾਲ ਇਹ ਸੀਗਾ ਕਿ ਮੱਛਰ ਤੇ ਗਰਮੀ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਬੰਦੇ ਦਾ ਖੂਨ ਚੂਸਦੀ ਆ? ਸਾਰੇ ਲੁਧਿਆਣੇ ਨੇ ਇੱਕੋ ਜਵਾਬ ਦਿੱਤਾ ਵੀ ਜਨਾਨੀ ਬੰਦੇ ਦਾ ਖੂਨ ਚੂਸਦੀ ਆ, ਪਰ ਇਹਦਾ ਸਹੀ ਜਵਾਬ ਇਹਨਾਂ ਨੇ ਦਿੱਤਾ। ਮੱਛਰ ਤੇ ਗਰਮੀ ਤੋਂ ਇਲਾਵਾ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਬੰਦੇ ਦਾ ਖੂਨ ਚੂਸਦੀ ਹੈ?
ਮੱਛਰ ਤੇ ਗਰਮੀ ਤੋਂ ਇਲਾਵਾ ਕਿਹੜੀ ਚੀਜ਼ ਹੈ ਬੰਦੇ ਦਾ ਖੂਨ ਚੂਸਦੀ ਆ?
ਹਾਂ,
ਮੇਰੇ ਖਿਆਲ ਨਾਲ ਸੂਈ,
ਕਿਹੜੀ ਸੂਈ?
ਜਿਹੜੀ ਆਪਾਂ ਇੰਜੈਕਸ਼ਨ ਵਾਲੀ ਹੁੰਦੀ ਹੈ ਸੂਈ।
ਵਾਹ ਜੀ ਵਾਹ, ਬਿਲਕੁਲ ਸਹੀ ਕਿਹਾ। ਅਸੀਂ ਪੂਰੇ ਲੁਧਿਆਣੇ ਤੋਂ ਪੁੱਛ-ਪੁੱਛ ਕੇ ਅੰਬ ਗਏ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਗਰਮੀ ਤੇ ਮੱਛਰ ਤੋਂ ਇਲਾਵਾ ਬੰਦੇ ਦਾ ਖੂਨ ਚੂਸਦੀ ਹੈ। ਉਹ ਸਹੀ ਆਨਸਰ ਸੀਗਾ ਡਾਕਟਰ ਦੀ ਸਿਰਿੰਜ। ਸੋ ਲਓ ਜੀ, ਇਹਨਾਂ ਨੂੰ ਮਿਲਦਾ ਜੀ ਇੱਕ ਪਿਆਰਾ ਜਿਹਾ gift hamper.
Thank you ਜੀ, thank you.
ਹੁਣ ਤੁਸੀਂ ਦੇਖਦੇ ਰਹੋ ਸਾਡਾ ਸ਼ੋਅ ਚੜ੍ਹਦੀ ਕਲਾ ਟਾਈਮ ਟੀਵੀ ਤੇ travel masti, ਠੀਕ ਹੈ ਜੀ। ਮੈਂ ਤੁਹਾਨੂੰ ਪੁੱਛਿਆ ਸੀ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਆਪਾਂ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ, ਉਹ ਬਦਲਦੀ ਨਹੀਂ, ਉਹ ਇੱਕ ਸਮਾਨ ਰਹਿੰਦੀ ਹੈ। ਬਾਹਲੇ ਤੁੱਕੇ ਲਾਏ ਲੋਕਾਂ ਨੇ, ਪਰ ਕਿਸੇ ਕੋਲੋਂ ਸਹੀ ਜਵਾਬ ਨਹੀਂ ਗੈਸ ਕਰ ਹੋਇਆ। ਉਹਦਾ ਸਹੀ ਜਵਾਬ ਬੜਾ ਸੌਖਾ ਸੀ, ਉੱਥੇ ਦੀ ਭਾਸ਼ਾ ਮਲਿਆਲਮ। ਇਹਨੂੰ ਚਾਹੇ ਸਿੱਧਾ ਪੜੋ ਚਾਹੇ ਪੁੱਠਾ ਪੜੋ, ਇੱਕੋ ਤਰ੍ਹਾਂ ਰਹਿੰਦੀ ਹੈ। ਮਲਿਆਲਮ, ਪੁੱਠਾ ਵੀ ਪੜੋ ਮਲਿਆਲਮ, ਇੱਕੋ ਜਿਹੀ ਰਹਿੰਦੀ ਹੈ।
ਪਤਾ ਨਹੀਂ ਯਾਰ ਤੁਸੀਂ ਕੀ ਸੋਚਦੇ ਰਹਿੰਦੇ ਆ, ਐਡਾ ਸੌਖਾ ਤੇ ਜਵਾਬ ਸੀਗਾ। ਫਿਰ ਇੱਕ ਮੈਂ ਸਵਾਲ ਪੁੱਛਿਆ ਸੀ, ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਹੁੰਦੀ ਬੜੀ ਗਲਤ ਹੈ ਪਰ ਫਿਰ ਵੀ ਅਸੀਂ ਉਹਨੂੰ ਸਾਰਿਆਂ ਨੂੰ ਪੀਣ ਲਈ ਕਹਿੰਦੇ ਆ। ਕੋਈ ਕੁਛ ਕਹੀ ਜਾਵੇ, ਕੋਈ ਕੁਛ ਕਹੀ ਜਾਵੇ। ਇਹਦਾ ਸਹੀ ਜਵਾਬ ਪਤਾ ਕੀ ਸੀ? ਓਏ ਗੁੱਸਾ। ਆਪਾਂ ਕਹੀਦਾ ਨਹੀਂ ਯਾਰ ਗੁੱਸਾ ਨਾ ਕਰ ਬਈ, ਗੁੱਸਾ ਪੀ ਜਾ ਹੈ। ਤੁਸੀਂ ਵੀ ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਹੋ। ਬੜੇ ਸੌਖੇ ਜਵਾਬ ਸੀਗੇ। ਸੋ ਅੱਜ ਦੇ ਜਿਹੜੇ ਸਾਨੂੰ ਸਵਾਲ ਭੇਜੇ ਸੀਗੇ, ਉਹ ਸਾਨੂੰ ਸਵਾਲ ਭੇਜੇ ਸੀ ਅਮਿਤ, ਨੇਹਾ, ਰਜਵੰਤ ਤੇ ਰਾਜਵਿੰਦਰ ਜੀ ਨੇ। ਤੇ ਜਿਨ੍ਹਾਂ ਦਾ ਸਵਾਲ ਸਭ ਤੋਂ ਬੈਸਟ ਸੀਗਾ ਉਹ ਇਹ ਸੀਗਾ ਕਿ ਸਾਊਥ ਇੰਡੀਆ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਨੂੰ ਚਾਹੇ ਸਿੱਧਾ ਪੜ੍ਹੀਏ ਚਾਹੇ ਪੁੱਠਾ ਪੜ੍ਹੀਏ ਉਹ ਇੱਕੋ ਜਿਹੀ ਰਹਿੰਦੀ ਹੈ। ਤਾਂ ਉਹ ਸਾਨੂੰ ਭੇਜਿਆ ਸੀਗਾ ਰਜਵੰਤ ਜੀ ਨੇ Ludhiana ਸ਼ਹਿਰ ਤੋਂ। ਤਾਂ ਉਹਨਾਂ ਨੂੰ ਮਿਲਦਾ ਜੀ ਸਾਡੇ ਚੈਨਲ ਵੱਲੋਂ ਇੱਕ ਪਿਆਰਾ ਜਿਹਾ ਗਿਫਟ ਹੈਂਪਰ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਭੇਜੇ ਹੋਏ ਸਵਾਲ ਮੈਂ ਆਪਣੇ ਐਪੀਸੋਡ ਦੇ ਵਿੱਚ ਪੁੱਛਾਂ, ਤੁਸੀਂ ਕਰਨਾ ਕੀ ਹੈ, www.timetv.news ਤੇ ਆਪਣੇ ਸਵਾਲ ਭੇਜਣੇ ਨੇ ਤੇ ਮੈਂ ਆਪਣੇ ਐਪੀਸੋਡ ਦੇ ਵਿੱਚ ਉਹ ਸਾਰੇ ਸਵਾਲ ਪੁੱਛਾਂਗਾ ਤੇ ਜਿਹਦਾ ਸਵਾਲ ਸਭ ਤੋਂ ਘੈਂਟ ਹੋਏਗਾ ਉਹਨੂੰ ਮਿਲੇਗਾ ਸਾਡੇ ਚੈਨਲ ਵੱਲੋਂ ਪਿਆਰਾ ਜਿਹਾ ਗਿਫਟ ਹੈਂਪਰ। ਹੁਣ ਜਿਵੇਂ ਤੁਸੀਂ ਸਾਡਾ ਸ਼ੋਅ ਟੀਵੀ ਉੱਤੇ ਬੜਾ ਪਸੰਦ ਕਰਦੇ ਹੋ ਤੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਨਲਾਈਨ ਵੀ ਸਾਡਾ ਸ਼ੋਅ ਦੇਖਣਾ ਹੈ, ਤੇ ਕਰਨਾ ਕੁਝ ਨਹੀਂ ਹੈ, ਫੇਸਬੁੱਕ, ਇੰਸਟਾਗ੍ਰਾਮ ਤੇ YouTube ਤੇ ਚੜ੍ਹਦੀ ਕਲਾ ਟਾਈਮ ਟੀਵੀ ਪ੍ਰਾਈਮ ਤੇ ਜਾ ਕੇ ਸਾਨੂੰ ਸਬਸਕ੍ਰਾਈਬ ਕਰਨਾ ਹੈ, ਸਾਡੇ ਸ਼ੋਅ ਦੇਖਣੇ ਨੇ ਤੇ ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਠੀਕ ਹੈ ਜੀ। ਹੁਣ ਇਸੇ ਵਾਅਦੇ ਨਾਲ ਕਿ ਅਗਲੇ ਹਫਤੇ ਮੈਂ ਤੁਹਾਨੂੰ ਫੇਰ ਪੰਜਾਬ ਦੇ ਕਿਸੇ ਸ਼ਹਿਰ 'ਚ ਲੈ ਕੇ ਜਾਵਾਂਗਾ, ਉੱਥੇ ਦੇ ਬਾਜ਼ਾਰ ਘੁਮਾਵਾਂਗਾ ਤੇ ਖੂਬ ਸਾਰਾ ਫਨ ਤੇ masti ਕਰਵਾਵਾਂਗਾ। ਬਸ ਮੈਂ ਇੱਕ ਹਫ਼ਤੇ ਲਈ ਜਾਵਾਂਗਾ ਤੇ ਮੁੜ ਕੇ ਫੇਰ ਆਵਾਂਗਾ। ਇਜਾਜ਼ਤ ਹੈ ਜੀ? ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਹਫਤੇ ਇਸੇ ਸ਼ੋਅ ਤੇ ਇਸੇ ਚੈਨਲ ਤੇ ਠੀਕ ਇਸੇ ਟਾਈਮ ਤੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਆਜੋ ਮਟਕਾ ਕੁਲਫੀ, ਆਜੋ ਮਟਕਾ ਕੁਲਫੀ, ਆਜੋ ਖੋਇਆ ਕੁਲਫੀ, ਆਜੋ ਮਲਾਈ ਕੁਲਫੀ, ਆਜੋ।
ਵੱਡੇ ਦਿਲ ਦੇ ਬੰਦੇ ਅਸੀਂ, ਵੱਡੇ ਸਾਡੇ ਕੰਮ, ਖੁਸ਼ੀਆਂ ਰਹਿੰਦੇ, ਖੁਸ਼ੀਆਂ ਵੰਡਦੇ, ਨਾਲੇ ਕਰਦੇ ਫਨ,
ਕਿ ਦੁਬਾਰਾ ਹੋ ਜਾਵੇ।
ਸੈਮਸੰਗ।
ਕਰਦੇ ਰਹਿੰਦੇ ਫਨ। ਹੋਏ ਆਜੋ ਸਾਡੇ ਸ਼ੋਅ ਤੇ, ਕਰ ਲੋ ਤੁਸੀਂ ਵੀ ਫਨ ਤੇ masti। Travel masti, ਹਾਂ ਹਾਂ, travel masti, travel masti, travel masti, travel masti, ਹਾਂ ਹਾਂ, travel masti, travel masti, travel masti.